ਇਹ ਗੁਰਦੁਆਰਾ ਕਾਂਗੜ ਸਾਹਿਬ, ਪਿੰਡ ਕਾਂਗੜ, ਜਿਹੜਾ ਕਿ ਦੀਨੇ ਇੱਥੇ ਗੁਰਦੁਆਰਾ ਜਿੱਥੇ ਜਫਰਨਾਮਾ ਲਿਖਿਆ ਗਿਆ ਸੀਗਾ, ਉਹਦੇ ਬਿਲਕੁਲ ਨਾਲ, ਕਹਿਣ ਨੂੰ ਦੀਨਾ ਕਾਂਗੜੇ ਕਿਹਾ ਜਾਂਦਾ। ਅਤੇ ਇਸ ਥਾਂ ਦੇ ਉੱਤੇ ਇਹਦਾ ਇਤਿਹਾਸ ਜਿਹੜਾ ਹੈਗਾ ਇਹ ਆ ਵੀ ਇਹ ਇਤਿਹਾਸਕ ਗੁਰਦੁਆਰਾ ਪਾਤਸ਼ਾਹੀ ਛੇਵੀਂ ਪਿੰਡ ਕਾਂਗੜ, ਵਾਹਿਗੁਰੂ ਜੀ ਕੀ ਫਤਿਹ। ਇਹ ਜਗ੍ਹਾ ਬਾਬਾ ਮਹਿਰ ਮਿੱਠਾ ਜੀ ਦੇ ਪੜਪੋਤਰੇ ਪਿੰਡ ਕਾਂਗੜ ਦੇ ਹਾਕਮ ਰਾਏ ਜੋਧ ਜੀ ਦਾ ਕਿਲ੍ਹਾ ਸੀ। ਰਾਏ ਜੋਧ ਨੇ ਬੇਨਤੀ ਕਰਕੇ ਛੇਵੀਂ ਪਾਤਸ਼ਾਹੀ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਮੱਘਰ 1699 ਵਿੱਚ ਭਾਈ ਰੂਪੇ ਤੋਂ ਆਪਣੇ ਕਿਲ੍ਹੇ ਵਿੱਚ ਲੈ ਕੇ ਆਏ। ਭਾਈ ਬਿਧੀ ਚੰਦ ਲਾਹੌਰ ਤੋਂ ਦੂਸਰਾ ਘੋੜਾ ਇਸੇ ਕਿਲ੍ਹੇ ਵਿੱਚ ਲੈ ਕੇ ਆਏ ਸਨ। ਗੁਰੂ ਸਾਹਿਬ ਅਤੇ ਉਹਨਾਂ ਦੀ ਸਰਪ੍ਰਸਤੀ ਹੇਠ ਰਾਏ ਜੋਧ ਨੇ ਇਸੇ ਕਿਲ੍ਹੇ ਤੋਂ ਜਾ ਕੇ ਗੁਰੂਸਰ ਮਹਾਰਾਜ ਵਿਖੇ ਲੱਲਾ ਬੇਗ ਅਤੇ ਕਮਰ ਬੇਗ ਦੀ ਫੌਜ ਨਾਲ ਮਾਘ 1688 ਬਿਕਰਮੀ ਵਿੱਚ ਭਾਰੀ ਜੰਗ ਹੋਈ। ਰਾਏ ਜੋਧ ਨੇ ਕਮਰ ਬੇਗ ਨੂੰ ਮਾਰ ਦਿੱਤਾ ਅਤੇ ਗੁਰੂ ਸਾਹਿਬ ਨੇ ਲੱਲਾ ਬੇਗ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਗੁਰੂ ਸਾਹਿਬ ਨੇ ਖੁਸ਼ ਹੋ ਕੇ ਆਪਣੀ ਕਟਾਰ ਸਾਹਿਬ ਰਾਏ ਜੋਧ ਨੂੰ ਬਖਸ਼ ਦਿੱਤੀ। ਇਹ ਕਟਾਰ ਅੱਜ ਤੱਕ ਰਾਏ ਜੋਧ ਦੇ ਖਾਨਦਾਨ ਕੋਲ ਹੈ ਅਤੇ ਪੂਜੀ ਜਾਂਦੀ ਹੈ। ਗੁਰੂ ਸਾਹਿਬ ਨੇ ਇਸ ਕਿਲ੍ਹੇ ਤੋਂ 1688 ਤਖਤਪੁਰੇ ਨੂੰ ਕੂਚ ਕੀਤਾ। ਸੋ ਇਹ ਇਤਿਹਾਸ ਹੈ ਇੱਥੇ ਕਟਾਰ ਸਾਹਿਬ। ਆਓ ਇੱਥੇ ਆਪਾਂ ਦਰਸ਼ਨ ਕਰਦੇ ਹਾਂ।
ਸਤਿਗੁਰ ਸੇਵਾ ਨਾ ਕਰੈ ਕੁਛ ਕਾਣੇ, ਗਰਭ ਜੂਨੀ ਵਾਸ ਪਾਏ ਦੇ ਹਰ ਜਾਣੇ। ਮੇਰੇ ਕਰਤੇ ਵੈ ਭਾਵਦਾ ਮਨ ਮੁਖ ਭਰਪੂਰਾ। ਮੇਰਾ ਪਿਤਾ ਮਾਤਾ ਹਰ ਨਾਮ ਹੈ ਹਰ ਬੰਧੁ ਕਬੀਰਾ। ਹਰ ਹਰ ਨਾਮ ਪਿਆਰਾ। ਹਰ ਕਿਤ ਬਿਧ ਪਾਈਐ ਸੰਤ ਜਨੋ ਜਿਸ ਦੇਹੁ ਜੀਵਾ। ਹਰ ਬਿਨ ਤ੍ਰਿਸ਼ਾ ਨ ਜੀਵਤੀ
ਕਟਾਰ ਸਾਹਿਬ।
ਰਸ ਪੀਵਾ। ਰਹਾਉ। ਹਉ ਹਰ ਗੁਣ ਗਾਵਾਂ ਨਿਤ ਹਰ ਸੁਣੀ, ਹਰ ਹਰ ਗਤ ਕੀਨੀ। ਹਰ ਰਸ ਗੁਰ ਤੇ ਪਾਇਆ ਮੇਰਾ ਮਨ ਤਨ ਲੀਨੀ। ਧੰਨ ਧੰਨ ਗੁਰੂ ਸਤਿਗੁਰ ਕੈ ਜਿਨ ਭਗਤ ਹਰ ਦੀਨੀ। ਜਿਸ ਗੁਰ ਤੇ ਹਰ ਪਾਇਆ ਸੋ ਗੁਰ ਹਮ ਕੀਨੀ। ਗੁਰ ਦਾਤਾ ਹਰ ਰਾਇ ਹੈ ਹਮ ਸਭ ਗੁਣ ਆਏ। ਪਾਪੀ ਪਤਿਤ ਡੁਬਈ ਹਰ ਪਾਏ। ਤੂੰ ਗੁਣ ਦਾਤਾ ਨਿਰਮਲਾ ਹਮ ਅਵਗੁਣਿਆਰੇ, ਹਰ ਸ਼ਰਨਾਗਤ ਦਾਸ ਲਿਓ, ਦੂਰ ਮੁਕਤ ਵਿਸਤਾਰੇ। ਸਹਿਜ ਆਨੰਦ ਸਦਾ ਸੁਮਤੀ, ਹਰ ਹਰ ਧਿਆਇਆ। ਸੱਜਣ ਹਰ ਤਰੁ ਪਾਇਆ, ਸਤ ਸੰਗ ਲਾਇਆ। ਹਰ ਦਇਆ ਧਾਰ ਪ੍ਰਭ ਜੀਤੀ, ਹਰ ਹਰ।
ਸੋ ਇਹ ਇੱਥੇ ਕਟਾਰ ਸਾਹਿਬ, ਗੁਰਦੁਆਰਾ ਕਾਂਗੜ ਸਾਹਿਬ, ਗੁਰੂ ਹਰਗੋਬਿੰਦ ਪਾਤਸ਼ਾਹ ਦੀ ਯਾਦ ਦੇ ਵਿੱਚ। ਸੋ ਇਸ ਗੁਰੂ ਸਾਹਿਬ ਦੀ ਤੁਹਾਨੂੰ ਯਾਤਰਾ ਕਰਾਈ ਗਈ ਹੈ। ਆਸ ਕਰਦੇ ਹਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ।